ਉਹ ਤੁਹਾਡੀ ਹੈਂਡਲ ਤਾਂ ਫਸਦਾ ਲੱਤਾਂ 'ਚ
ਨਹੀਂ ਨਹੀਂ, ਹੈਂਡਲ ਤਾਂ ਬਹੁਤ ਵਧੀਆ ਸਾਲਾ, ਛੋਟਾ ਜਿਹਾ ਲੈ। ਇਹ ਤਾਂ ਮੈਂ ਕਹਿੰਦਾ ਸਾਲਾ ਮੋਟਰਸਾਈਕਲ ਨੂੰ ਲਵਾ ਲਵੇ। ਸੱਚੀ ਦੇਖੋ ਕਿੰਨਾ ਕਰਦੇ।
ਲੱਗ ਸਕਦਾ ਮੋਟਰਸਾਈਕਲ ਪੂਰੀ।
ਹਾਂ ਹਾਂ
ਪਾਵਰ ਆ ਨਾ, ਪਾਵਰ ਕਰਕੇ ਮੁੜੀ ਜਾਂਦਾ ਇਹਦੇ ਨਾਲ ਛੋਟੇ ਨਾਲ।
ਹਾਂ, ਜਿਹੜੇ ਆਪਣੇ ਸੱਤੀ ਦੂਏ ਉਹ ਤਾਂ ਨਹੀਂ ਮੁੜਦੇ ਛੇਤੀ ਤੇ।
ਨਹੀਂ, ਸਵਾਦ ਤਾਂ ਹੈਗਾ ਪਾਵਰ 'ਚ ਕੱਦੂ ਕਰਨ ਦਾ।
ਉਹ ਨਹੀਂ ਮੁੜਦੇ ਇਹਦੇ ਨਾਲ, ਇਹਦੇ ਨਾਲ।
ਕਿਹੜੇ ਗੱਲ ਇਹਦੇ ਨਾਲ ਵੀ, ਨਾਲੇ ਵੱਡੇ ਟਾਇਰਾਂ ਕੇ ਵੀ ਨਹੀਂ ਬਾਈ ਮੁੜਨੇ ਉਹ ਕਿ ਨਹੀਂ, ਇਹਦਾ ਨਹੀਂ ਪਤਾ ਲੱਗਦਾ ਹੈਗਾ ਪਾਵਰ ਕਰਕੇ। ਲਓ ਜੀ ਬਾਈ, ਪਿੰਡ ਵਾਲੇ ਖੱਤੇ ਜਿੱਥੇ ਪਨੀਰੀ ਬੀਜੀ ਵੀ ਉਹਦਾ ਕੱਦੂ ਹੋ ਰਿਹਾ ਹੈ। ਇਹ ਪੂਰੀ ਨੂੰ ਛੱਡਿਆ ਵਾ, ਮੈਂ ਕਿਹਾ ਤੂੰ ਵੀ ਕਰਕੇ ਦੇਖ ਬਈ ਕਿਵੇਂ ਚੱਲਦਾ ਟਰੈਕਟਰ। ਤੇ ਇਹਦਾ ਬਾਈ ਦੂਰ ਤੇ ਤੀਰ ਕਰ ਦੇਣਾ, ਇਹਨੂੰ ਬਣਾ ਦੇਣੀ, ਇਹੀ ਰਹਿ ਗਿਆ ਤਾਂ ਇਹਦਾ ਲਾਸਟ ਵਾਲਾ ਨੰਬਰ ਹੈ। ਉਹ ਠੀਕ ਚੱਲਦਾ, ਠੀਕ ਚੱਲਦਾ। ਪਹਿਲਾਂ ਪਹਿਲਾਂ ਥੋੜਾ ਜਿਹਾ ਔਖਾ ਹੋਇਆ, ਹੁਣ ਬਾਈ ਭੂਰੀ ਨੂੰ ਭੇਤ ਪੈ ਗਿਆ ਇਹਦਾ। ਚੀੜਾ ਏ ਖੇਤ, ਕਿਉਂਕਿ ਬਾਈ ਇਹ ਵਾਹ ਕੇ ਸੁਹਾਗਾ ਮਾਰਿਆ ਪਤਾ, ਗਿੱਲਾ ਹੋ ਕੇ ਪਾਣੀ ਲੱਗ ਗਿਆ, ਤਾਂ ਕਰਕੇ ਚੀੜਾ ਏ। ਇਹਦਾ ਦੂਰ ਜਾਂ ਤੀਰ ਕਰਕੇ ਇਹਨੇ ਫੇਰ ਮਿੱਟੀ ਛੱਡਣੀ ਹੈ। ਹੋ ਚੀੜਾ ਏ, ਚੀੜਾ ਏ। ਉਹ ਪੂਰੀ ਟਾਇਰ ਮਿੱਟੀ ਬਹੁਤ ਚੱਕਦੇ ਆ।
ਮੈਂ ਕਹਿੰਦਾ ਦੇਖਣ ਲੱਗਦਾ
ਪੱਖਾ ਲਾ ਲਾ ਦੋ ਨੰਬਰ ਵਾਲੇ ਤੇ, ਦੋ ਨੰਬਰ ਦੇਖ ਕਿਆ ਕਰਦਾ ਏ। ਚੀੜਾ ਬਹੁਤ ਆ ਬਾਈ ਪੂਰੀ ਕਹਿੰਦਾ। ਬਾਕੀ ਬਾਈ ਪੰਦਰਾਂ ਸੌ ਚੱਕਰਾਂ 'ਤੇ ਚੱਲਦਾ ਏ, ਵਧੀਆ ਚੱਲਦਾ ਏ। ਬੜਾ ਕੰਮ ਸਾਰਿਆ Rotaviter ਨੇ ਬਾਈ। ਉਹ ਪਨੀਰੀ ਵਾਲੇ ਦਾ ਪਤਾ ਵੀ ਨਹੀਂ ਲੱਗਦਾ, ਇਹਨ ਵਿੱਚੇ ਮਿਲਾਤੇ ਦੇਖੋ। ਬਾਕੀ ਮੁਰਲੇ ਟਾਇਰ ਦੇਖੋ ਬਾਈ ਕਿਹੜੇ ਹਿਸਾਬ ਨਾਲ ਮਿੱਟੀ ਚੱਕਦੇ ਆ। ਬਾਕੀ ਬਾਈ ਲੇਬਰ ਨੇ ਆਉਣਾ ਸ਼ਾਮ ਨੂੰ ਪਨੀਰੀ ਪੱਟਣਾ, ਤੇ ਸਵੇਰੇ ਸ਼ਾਇਦ ਇਹ ਖੇਤ ਲੱਗਦਾ ਹੋ ਜਵੇ। ਉਰੇ ਵਾਲਾ ਵੀ ਫਿਰ ਆਪਣਾ ਕੰਮ ਫਾਈਨਲ ਹੋ ਜਾਣਾ। ਫਿਰ ਰਹਿਣਾ ਬਾਈ ਭੈਣ ਦੇ ਉੱਥੇ ਮੌਜਲੀਪੁਰ, ਫਿਰ ਉੱਥੇ ਕੱਦੂ ਕਰਕੇ ਆਉਣਾ ਏ, ਫਿਰ ਉਰੇ ਫਾਈਨਲ ਹੋ ਜਾਊਗਾ। ਬਾਹੀ ਰਹਿੰਦੀ ਦੀ ਬਾਕੀ ਪਿੱਛੇ ਦੇ ਬਾਈ ਸਾਰੀ ਭੈਣੀ ਤੇ ਲੈ ਕੇ ਉਰੇ ਤੱਕ ਲੱਗਦਾ ਆ ਗਿਆ। ਮਲਕੀਤ ਬਾਈ ਵਾਲਾ ਵੀ ਲੱਗ ਗਿਆ, ਪਨੀਰੀ ਵਾਲਾ ਇੱਕ ਵਿੱਕੀ ਬਾਈ ਨਾਲ ਰਹਿ ਗਿਆ, ਉਹ ਵੀ ਲੱਗ ਜਾਣਾ ਉੱਥੇ, ਬਾਸਮਤੀ ਲਾਉਣੀ ਹੈ। ਉਰੇ ਆਪਾਂ ਨੇ ਹੋਰ ਬੀਜ ਲਾਉਣਾ ਹੈ। ਪੂਰੀ ਨੂੰ ਕਿਹਾ ਵੀ ਇਹਦਾ ਦੂਰ ਬਣਾ ਦੇ ਐਨ, ਦੂਰ ਤੇ ਵੀ ਤੀਰ ਕਰਦੇ ਵੀ ਵਧੀਆ ਬਣ ਜਾਵੇ ਐਨ ਖੇਤ। ਬਾਕੀ ਇੱਕ ਬਾਈ ਪਾਈਪਲਾਈਨ ਲੰਗੀ ਵੀ ਐਂ ਤੇ ਐਂ ਹੋ ਕੇ ਪਿੰਡ ਨੂੰ ਮਾੜਾ ਜਿਹਾ, ਜਾਂ ਪਾਈਪਲਾਈਨ ਦੇ ਲਾਗ ਲੰਘਦਾ ਉੱਥੇ ਵੀ ਟਰੈਕਟਰ ਥੋੜਾ ਥੋੜਾ ਦੱਬਦਾ ਏ।
ਮੂਹਰੇ ਵਾਲੇ ਟਾਇਰ ਬਾਈ ਦੇਖੋ ਕਿਹੜੇ ਹਿਸਾਬ ਨਾਲ ਮਿੱਟੀ ਚੱਕਦੇ ਆ, ਕਿਉਂਕਿ ਖੇਤ ਕੈੜਾ ਚੀੜਾ ਹੋਇਆ ਪਿਆ ਜਿਹਨੂੰ ਕਹਿੰਦੇ ਆ। ਲਓ ਜੀ ਬਾਈ, ਦੋਹਰ ਨੂੰ ਚੱਲ ਪਿਆ ਇੱਧਰ ਕੱਦੂ ਵਾਲਾ ਕੰਮ। ਸਿੰਗਲ ਵਾੜ ਪਾਤੀ ਪੂਰੀ ਨੇ, ਹੁਣ ਦੋਹਰ ਵਾਲਾ ਕੰਮ ਚੱਲ ਪਿਆ। ਪਾਣੀ ਵੀ ਐਨ ਪੂਰਾ ਏ, ਜ਼ਿਆਦਾ ਨਹੀਂ ਹੈਗਾ, ਜਿੰਨੀ ਲੋੜ ਸੀ ਬਾਈ ਉਨਾ ਪਾਣੀ ਹੈ। ਬਹੁਤ ਗਰਮੀ ਹੈ ਬਾਈ, ਅੱਜ ਧੁੱਪ ਦੇਖਣ ਨੂੰ ਮਿਲੀ ਹੈ, ਕਈ ਦਿਨ ਬਾਅਦ ਅੱਜ ਧੁੱਪ ਆਈ ਹੈ ਬਾਈ। ਇਹ ਵੀ ਅੱਜ ਘੰਟਾ ਆਰਾਮ ਕਰਿਆ ਉਹਨਾਂ ਨੇ ਦੁਪਹਿਰ ਨੂੰ ਬਾਈ, ਕਹਿੰਦੇ ਰਹੇ ਵੀ ਅੱਜ ਹੈ ਧੁੱਪ। ਆ ਬੰਗਲਾ ਸਾਹਿਬ ਵੀ ਪਹੁੰਚ ਗਏ ਜੀ ਇੱਧਰ। ਇੱਕ ਤਾਂ ਮੂਹਰੇ ਵਾਲੇ ਟਾਇਰ ਮਿੱਟੀ ਬਹੁਤ ਚੱਕਦੇ ਬਾਈ। ਬਣਦੀ ਜਾਂਦੀ ਗੱਲਬਾਤ ਬਾਈ। ਪੂਰੀ ਨੇ ਪੱਖਾ ਲਾਇਆ ਪਾ, ਨਜ਼ਾਰਾ ਏ।
ਇਹਦੀ ਲਾਈਟ ਨਾ ਭੱਜੇ।
ਹਾਂ, ਉਹ ਪੂਰੀ ਧੂੰਆਂ ਤਾਂ ਨਹੀਂ ਹੈਗਾ। ਧੂੰਆਂ ਬਾਈ ਦੇਖੋ ਜਮਾਂ ਹੀ ਨਹੀਂ ਮਾਰਦਾ, ਕੰਪਨੀ ਫਿਟਡ ਹੈ ਬਾਈ, ਧੂੰਆਂ ਜਮਾਂ ਹੀ ਨਹੀਂ ਮਾਰਦਾ। ਦੇਖੋ ਮਹਿੰਦਰਾ ਜਾਣੇ ਆ ਬਾਈ, ਇਹ ਮਹਿੰਦਰਾ ਟਰੈਕਟਰ ਆ ਜਿਹੜੇ ਧੂੰਆਂ ਮਾਰਦੇ ਨਹੀਂ ਹੈਗੇ। ਪੂਰੀ ਕਹਿੰਦਾ ਲਾਈਟ ਨਾ ਭੱਜੇ ਬਾਈ ਕਿਤੇ, ਜਿਹੜਾ ਉੱਪਰ ਪੱਖਾ ਲਾਇਆ ਪਿਆ ਵੀ ਪੱਖਾ ਨਾ ਬੰਦ ਹੋ ਜਾਵੇ, ਫਿਰ ਕੰਮ ਖਰਾਬ ਹੋ ਜਾਊਗਾ। ਆ ਪੱਖਾ ਨਹੀਂ ਬੰਦ ਹੁੰਦਾ, ਇਹ ਵੀ ਬੈਟਰੀ ਨਾਲੇ ਆ ਬਾਈ, ਜਿੰਨਾ ਟਾਈਮ ਚੱਲੂ ਟਰੈਕਟਰ ਉਨਾ ਟਾਈਮ ਇਹ ਪੱਖਾ ਚੱਲੂ ਫਿਰ। ਲਓ ਜੀ ਬਾਈ, ਨਿਬੜ ਗਿਆ ਕੰਮ।
ਉਹ ਤੁਹਾਡੀ ਉਹ ਪੂਰੀ ਪਹਿਲਾਂ ਇਹ ਦੱਸ ਕਿਆ ਤੰਗ ਕਰਦਾ ਏ? ਪਾਈਪਲਾਈਨ ਉੱਪਰ ਹੈ ਹਨਾ,
ਪਾਈਪਲਾਈਨ ਕਰਕੇ ਬਹੁਤ ਔਖਾ ਹੁੰਦਾ ਬਾਬਾ।
ਦੂਰ ਕਿ ਤਹੀਰ?
ਦੂਰ ਕਰਿਆ,
ਬਸ ਠੀਕ ਹੈ,
ਤੀਰੇ ਹੋ ਗਿਆ।
ਤਹੀਰੇ ਹੋ ਗਿਆ। ਬਣ ਗਈ ਬਾਈ ਗੱਲ
ਹਾਂ, ਐਨ ਬਣ ਗਈ ਬਈ।
ਪੂਰੀ ਨੂੰ ਤਾਂ ਹੀ ਸੱਦਿਆ ਤਾਂ ਮੈਂ ਕਿਹਾ ਜੇ ਮੈਂ ਲੱਗ ਗਿਆ ਕੰਮ ਖਰਾਬ ਹੋ ਜਾਣਾ ਬਾਰਵਾਂ ਵਿੱਚ।
ਕਿਤੇ ਕਿਤੇ ਨਾ ਥੱਲੇ ਗੇਰਤਾ, ਉਹ ਤੜੇ ਰਹਿ ਗਏ।
ਉਹੀ ਚੱਕ ਉਹ ਧੜੇ ਇੱਕ ਪੂਰੀ ਪਤਾ ਕਿਆ ਗੱਲ ਹੈ, ਇੱਕ ਡੰਡਾ ਨਹੀਂ ਯਾਰ ਕਸਿਆ ਮੈਂ, ਦੋ ਨੰਬਰ ਇੱਕ ਫਸਦਾ ਰਾਇ ਤੈਨੂੰ ਪਤਾ ਟੇਢੇ ਵਿੰਗੇ ਜਿਹੜੇ, ਇੱਕ ਪਹਿਲਾ ਕੈੜਾ ਬਹੁਤ ਹੈ ਯਾਰ,
ਇੱਕ ਤਾਂ ਜੇ ਹੋਵੇ ਸੁੱਕਾ ਖੇਤ। ਹਾਂ, ਤੇਰੇ ਤੇਰੇ ਤਾਂ ਕੁਛ ਵੀ ਨਹੀਂ ਫਸਿਆ, ਮੈਂ ਤਾਂ ਐਂ ਵੱਜ ਵੱਜ ਲੰਘਦਾ ਤਾ।
ਕੈੜਾ ਬਹੁਤ ਹੈ ਨਾ। ਇੱਕ ਵਾਰ
ਮੈਂ ਤਾਂ ਵੀ ਪਤਾ ਹੀ ਪਾੜੇ ਪਾਈ ਦੀ।
ਆ ਗਿਆ ਲੋਟ ਹੁਣ
ਦਲਵੀਰ ਦੇਖ ਗਏ ਐ ਵੀ ਇਹ ਹੁਣ ਫਸਿਆ, ਹੁਣ ਫਸਿਆ।
ਬਚਾਓ ਰਿਹਾ ਪੂਰੀ। ਟਾਇਰ ਕਿਆ ਕਹਿੰਦੇ ਮਿੱਟੀ ਫੜਦੇ ਆ,
ਟਾਇਰ ਸਾਲੇ ਮਿੱਟੀ ਬਹੁਤ ਖਿੱਚਦੇ ਯਾਰ, ਲਾਈਨ ਬਹੁਤ ਪਾਉਂਦੇ ਭੈਣ ਚੋ।
ਹਾਂ ਕਿਲੋ ਦੀ ਲਾਈਨ ਖਿੱਚ ਰਹੇ ਹੈ।
ਹੂੰ, ਵੱਡੀ ਲਾਈਨ ਪਾਉਂਦੇ ਸਾਲੇ, ਥੱਲੇ ਤੇ ਸੁੱਕ ਕੱਢ ਦਿੰਦੇ ਆ।
ਅਲਫਾਫਾ ਤੇਰਾ ਪੂਰੀ
ਹਾਂ, ਇਹ ਮਨਸੂਬੇ ਲਾ ਕੇ ਆਂਦਾ ਤਾਂ
ਉੱਥੇ ਵੀ ਕਰਨਾ ਹਲੇ।
ਉੱਥੇ ਤਾਂ ਇੱਧਰਲੀ ਸਾਈਡ ਹੈ ਆਪਣਾ, ਇੱਧਰ ਹੀ ਘਰਾਂ ਕੰਨੀ।
Rotaviter ਹੌਲਾ ਕਿ ਭਾਰਾ?
Rotaviter ਬਹੁਤ ਭਾਰਾ ਯਾਰ। ਇੱਕ ਆ ਤੁਹਾਡਾ ਆਹ ਟਾਇਟ ਬਹੁਤ ਆ, ਆਹ ਨਾਟ ਢਿੱਲਾ ਕਰਾਉਣ ਵਾਲਾ ਟਾਇਟ ਬਹੁਤ ਆ।
ਕਿਹੜਾ?
ਆ ਦੇ ਹੂੰ ਆ ਦੇ
ਅੱਛਾ ਲੀਵਰ ਵਾਲਾ ਨਹੀਂ ਹੁੰਦਾ Rotaviter ਵੀ ਧਰਤੀ ਨੂੰ ਜਾਂਦਾ
Rotaviter ਵੀ ਭਾਰਾ। ਹੂੰ, ਆਪਣੇ ਹਾਲ ਤਾਂ ਹੁਣ ਮੈਨੂੰ ਪਤਾ ਵੀ ਇੱਥੇ ਜੇ ਕਰੇ ਤੇ ਐ ਹਲ ਉਹ ਉਹ ਸੱਚੋ ਰੈਲੀ ਐ ਆਰਾਮ ਨਾਲ ਹੋਈ ਜਾਂਦੀ ਆ।
ਆ। ਹੈਂਡਲ ਤਾਂ ਨਹੀਂ ਫਸਦਾ,
ਇਹਦੇ ਜੇ ਮਾੜੇ ਜਿਹੇ ਥੱਲੇ ਨੂੰ ਮਾਰ ਜਾਂਦੇ ਜੇ ਸਾਲੀ ਲਿਫਟ ਗਿਰ ਜਾਂਦੀ ਆ।
ਹੈਂਡਲ ਤਾਂ ਨਹੀਂ ਫਸਦਾ ਲੱਤਾਂ 'ਚ
ਨਹੀਂ ਨਹੀਂ, ਹੈਂਡਲ ਤਾਂ ਬਹੁਤ ਵਧੀਆ ਸਾਲਾ, ਛੋਟਾ ਜਿਹਾ। ਇਹ ਤਾਂ ਮੈਂ ਕਹਿੰਦਾ ਸਾਲਾ ਮੋਟਰਸਾਈਕਲ ਨੂੰ ਲਵਾ ਲਵੇ। ਸੱਚੀ ਦੇਖੋ ਕਿੰਨਾ ਕਰਦੇ।
ਲੱਗ ਸਕਦਾ ਮੋਟਰਸਾਈਕਲ ਪੂਰੀ।
ਹਾਂ ਹਾਂ
ਪਾਵਰ ਆ ਨਾ, ਪਾਵਰ ਕਰਕੇ ਮੁੜੀ ਜਾਂਦਾ ਇਹਦੇ ਨਾਲ ਛੋਟੇ ਨਾਲ।
ਹਾਂ, ਜਿਹੜੇ ਆਪਣੇ ਸੱਤੀ ਦੂਏ ਉਹ ਤਾਂ ਨਹੀਂ ਮੁੜਦੇ ਛੇਤੀ ਦੇ।
ਨਹੀਂ ਸਵਾਦ ਤਾਂ ਹੈਗਾ ਪਾਵਰ 'ਚ ਕੱਦੂ ਕਰਨ।
ਉਹ ਨਹੀਂ ਮੁੜਦੇ ਇਹਦੇ ਨਾਲ, ਇਹਦੇ ਨਾਲ
ਕਿਹੜੇ ਗੱਲ ਇਹਦੇ ਨਾਲ ਵੀ ਨਾਲੇ ਬੜੇ ਟਾਇਰਾਂ ਕੇ ਵੀ ਨਹੀਂ ਬਾਈ ਮੁੜਨੇ ਉਹ ਕਿ ਨਹੀਂ, ਇਹਦਾ ਨਹੀਂ ਪਤਾ ਲੱਗਦਾ ਹੈਗਾ ਪਾਵਰ ਕਰਕੇ।
ਪਾਵਰ ਕਰਕੇ ਮੁੜੀ ਜਾਂਦਾ ਛੋਟੇ ਸਟੀਅਰਿੰਗ ਨਾਲ।
ਹੂੰ ਲਓ ਜੀ ਬਾਈ ਸੂਏ ਪਰ ਵਾਲੇ ਖੇਤਾਂ 'ਚ ਆਏ ਆ। ਉਰੇ ਵੀ ਬਾਈ ਤਿੰਨ ਚਾਰ ਦਿਨ ਹੋ ਗਏ ਪਾਣੀ ਨਹੀਂ ਲਾਇਆ ਖੇਤ ਨੂੰ, ਮਤਲਬ ਸੁਕਾ ਰਹੇ ਤੇ ਇੱਕ ਵਾਰ ਵੀ ਸੁੱਕੇ ਤੇ ਬਾਈ ਜਿਹੜਾ ਡੱਕਾ ਮਾੜਾ ਮੋਟਾ ਏ ਵਧੀਆ ਚੱਲ ਪੈਂਦਾ ਏ। ਅੱਜ ਫਿਰ ਇਹਦਾ ਨੰਬਰ ਆ ਗਿਆ ਪਾਣੀ ਲਾਉਣ ਦਾ। ਚੌਥੇ ਦਿਨ ਬਾਈ ਇੰਨਾ ਕੁ ਖੇਤ ਸੁੱਕਿਆ ਏ ਤੇ ਹੁਣ ਇਹਨੂੰ ਲਾਈਏ ਪਾਣੀ। ਇਹ ਬੂਟੀ ਪੈ ਗਈ ਤੇ ਇਹਦੇ ਵਿੱਚ ਬੋਰੀ ਬਾਈ ਡਾਇਆ ਯੂਰੀਆ ਹੋਰ ਸੁਆਹ ਕੇ ਇਹ ਚ ਪਾਤਰ ਸਾਰਾ ਕੁਛ। ਬਾਕੀ ਕਿਤੇ ਕਿਤੇ ਛਪ ਛਪਾ ਜਿਹਾ ਪਾਣੀ ਖੜਾ, ਬਾਕੀ ਤਾਂ ਤਕਰੀਬਨ ਬਾਈ ਸਾਰਾ ਹੀ ਪਾਣੀ ਖੇਤ ਪੀਏ ਗਿਆ। ਸ਼ਾਮ ਟਾਈਮ ਹੁਣ ਇਹ ਚ ਪਾਣੀ ਪਾ ਲੈਣਾ ਬਾਈ। ਦਿਨ ਚ ਬਹੁਤ ਗਰਮੀ ਸੀ, ਦਿਨ ਮਾ ਤਾਂ ਨਹੀਂ ਪਾਇਆ ਵੀ ਗਰਮ ਪਾਣੀ ਤੁਹਾਨੂੰ ਪਤਾ ਹੀ ਹੈ, ਫਿਰ ਹੁਣ ਠੰਡੇ ਠੰਡੇ ਪਾ ਲੈਣਾ। ਤਕਰੀਬਨ ਬਾਈ ਖਾਲੀ ਹੋਆ, ਕਿਤੇ ਕਿਤੇ ਪਾਣੀ ਖੜਾ ਦੇਖੋ, ਬਾਕੀ ਤਾਂ ਸੁੱਕਿਆ ਨਾਲ ਹੀ ਖੇਤ ਚਲਾਉਂਦੇ ਆ ਹੁਣ ਇਹਨੂੰ ਵੀ ਮੋਟਰ।
ਬਈ ਪਾਈਪਲਾਈਨ ਦੀ ਮੌਜ ਆ, ਬਟਨ ਦੱਬਣੇ ਲੋੜ ਹੈ, ਪਾਣੀ ਖੇਤ ਦੇ ਵਿੱਚ ਨਾਲ ਦੀ ਨਾਲ। ਚੱਲ ਵੀ ਮੋਟਰ ਬਾਈ, ਪਾਣੀ ਭੱਜਿਆ ਜਾਂਦਾ ਬਾਈ। ਦੇਖੋ ਤਕਰੀਬਨ ਘੰਟਾ ਖੰਡ ਮਸੀ ਲੱਗਦਾ ਬਾਈ। ਦੇਖੋ ਕਿਹੜੇ ਹਿਸਾਬ ਨਾਲ, ਇੱਕ ਮਿੰਟ ਹੋਇਆ ਹਲੇ ਮੋਟਰ ਚਲਾਏ ਨੂੰ, ਪਾਣੀ ਦੇਖੋ ਕਿਹੜੇ ਹਿਸਾਬ ਨਾਲ ਭੱਜਿਆ ਜਾ ਰਿਹਾ। ਮੈਂ ਪਤਾ ਲੱਗਣਾ ਵੀ ਖੇਤ ਭਰ ਗਿਆ। ਲਓ ਜੀ ਬਾਈ ਘਰ ਆ ਗਏ ਤੇ ਮਿਲੋ ਜੀ ਸਾਡੇ ਪੰਮੂ ਬਾਈ ਨੂੰ।
ਸਤਿ ਸ਼੍ਰੀ ਅਕਾਲ।
ਆ ਜਾਓ ਜੀ, ਆ ਜਾਓ। ਕਿਆ ਹਾਲ ਆ ਜੀ ਪੰਮੂ ਬਾਈ?
ਵਧੀਆ।
ਪੰਮੂ ਬਾਈ ਸਾਡਾ ਬਾਈ ਬੰਦਾ ਘੈਂਟ ਹੈ। ਅੱਜ ਗਰਮੀ ਹੈਗੀ ਕਿੰਨੀ ਕੁ?
ਹਾਂ। ਥੋੜ੍ਹੀ ਜਿਹੀ।
ਥੋੜੀ ਨਹੀਂ ਹੈਗੀ, ਜ਼ਿਆਦਾ ਹੈ। ਧੁੱਪ ਹੈਗੀ ਅੱਜ?
ਤੇ ਸ਼ਾਮ।
ਸ਼ਾਮ ਹੋ ਗਈ, ਧੁੱਪ ਹੈਗੀ ਆ। ਪੰਮੂ ਬਾਈ ਦੀ ਹੋ ਗਈ ਤੇ ਬਾਈ ਸਾਈਕਲ ਹੀ ਖਰਾਬ ਚੈਨ। ਕਿੰਨੇ ਚੜਾਈ ਫਿਰ?
ਤੂੰ।
ਚਾਚੇ ਨੇ ਲੋਡ ਕਰੀ?
ਹਾਂ।
ਚੱਲਦੀ ਹੋ ਗਈ ਹੁਣ?
ਹਾਂ।
ਚੈਨ ਉਤਰ ਗਈ ਤੇ ਕਿੰਨੇ ਗੇੜੇ ਦਿੰਦਾ?
ਹਮ, ਹਮ, ਦਸ।
ਦਸ ਗੇੜੇ ਦਿੰਦਾ। ਹਾਂਜੀ ਪੰਮੂ ਬਾਈ ਕਿੱਧਰ ਆਏ ਜੀ?
ਹਮ, ਹਾਂ।
ਚਾਹ ਲੈ ਕੇ ਆਏ? ਚਾਹ ਲੈ ਕੇ ਆਏ ਆ ਬਾਈ। ਬੰਦਾ ਪਨੀਰੀ ਪੱਟਣਾ ਆਇਆ ਆਪਣੇ ਇੱਕ। ਬਾਕੀ ਸਵੇਰੇ ਲਾਉਣ ਆਉਂਗੇ ਕਹਿੰਦੇ ਪੂਰੇ ਬੰਦੇ। ਇੱਕ ਬੰਦਾ ਕਹਿੰਦਾ ਮੈਂ ਹੀ ਪਨੀਰੀ ਪੂਰੀ ਪੱਟ ਦੇਣੀ ਵੀ ਜਿੰਨੀ ਪੱਟ ਹੋਣੀ ਹੈ, ਜਿਹੜੇ ਪੰਦਰਾਂ ਵੀਹ ਕੁਛ ਵੀ ਜਾਂ ਸਵੇਰੇ ਲਾਉਂਗੇ ਫਿਰ ਪੂਰੀ ਟੀਮ ਆਉਂਗੀ। ਪੰਮੂ ਕਰਦਾ ਤਾਂ ਘਰ ਤੰਗ ਜੀ, ਫਿਰ ਇਹਨੂੰ ਮੈਂ ਖੇਤਾਂ ਨੂੰ ਲੈ ਕੇ ਆਇਆ। ਕਿਹੜੇ ਖੇਤਾਂ 'ਚ ਜਾਣਾ ਇਹਦੇ ਪਰਮਾ?
ਠੀਕ ਆ।
ਸੂਏ ਪਰ ਜਾਣਾ, ਸੂਏ ਪਰ ਖੇਤਾਂ 'ਚ ਲੈ ਕੇ ਜਾਣਾ ਇਹਨੂੰ। ਅੱਜ ਇਹਨੂੰ ਮੁੰਡੇ ਨੂੰ ਕੱਦੂ 'ਚ ਨਹੀਂ ਬਾੜੇ ਹੈਗਾ ਬਾਈ, ਨਹੀਂ ਇਹ ਫਿਰ ਸਿਰ ਲਬੇੜ ਲੈਂਦਾ। ਇਹ ਵੜਨਾ ਤਾਂ ਨਾ ਯਾਰ, ਅਗਲੇ ਸਾਲ ਵੱਡੀ ਠੀਕ ਹੈ ਕੱਦੂ 'ਚ। ਕੱਦੂ 'ਚ ਲੇਟਦਾ ਹੁੰਦਾ ਨਾ ਕੇ ਜਾਣਾ ਮੋਟਰ ਪਰ ਨਹਾ ਲਊਗਾ ਹੁਣ। ਨਹਾ ਲਿਆ ਅੱਜ ਬਾਈ ਘਰੇ ਨਹਾ ਲਿਆ ਮੁੰਡੇ ਨੇ, ਸੰਡੇ ਮਨਾਤਾ।
ਮਾਰਿਆ ਮੈਂ।
ਉਹ ਬਾਈ ਆ ਗਿਆ, ਉਹਨੂੰ ਕਿ ਚਾਹ ਪੀ ਲੈ ਜਾ, ਹੱਕ ਮਾਰਦੇ
ਚਾਹ ਪੀ ਲਾ।
ਬਾਈ ਓਏ, ਕਿ ਬਾਈ ਓਏ ਚਾਹ ਪੀ ਲੈ।
ਬਾਈ ਚਾਹ ਪੀ ਲਾ।
ਹਾਂ ਡਰਦਾ ਕਿਤੇ ਪੰਮੂ ਸਾਡਾ।